ਸਾਡਾ ਘਰ ਸਾਰਾ ਢੇਰੀ ਹੋ ਗਿਆ ਜੀ। 9 ਸੀ 8 ਪਏ ਅੰਦਰ ਵੀ ਰੱਬ ਤਬ ਕੀ ਉਹਨਾਂ ਦੇ ਕਰਮ ਵਧੀ ਸੀਗੀ, ਜਾਂਦਾ ਬੱਚੇ ਬਾਹਰ ਹੋ ਗਏ, ਜੇ ਨਾ ਹੁੰਦੇ ਸਾਡਾ ਘਰ ਹੀ ਬਰਬਾਦ ਹੋ ਜਾਣਾ ਸੀ। ਹੁਣ ਤਾਂ ਮੇਰਾ ਘਰ ਹੀ ਡਿੱਗਿਆ, ਚਲੋ ਸਮਾਨ ਦਾ ਹੋ ਗਿਆ ਨੁਕਸਾਨ, ਠੀਕ ਹੈ ਨਾ।
ਮਤਲਬ
ਪਹਿਲਾਂ ਸਾਡੇ ਕਮਰੇ ਸੀ ਟਾਇਲ ਬੱਤਿਆਂ ਤੇ, ਉਹ ਡਿੱਗੇ ਸੀਗੇ, ਉਦੋਂ ਅਸੀਂ ਬਾਹਰ ਬੁਰ ਕੇ ਬਚੇ ਹਾਂ। ਮੁੜ ਕੇ ਅਸੀਂ ਲੈਂਟਰ ਵੀ ਪਾ ਲਿਆ, ਹੁਣ ਲੈਂਟਰ ਵੀ ਸਾਡਾ ਗਿਆ ਜਾਣੀ ਦਾ। ਤੇ ਹੁਣ ਤਾਂ ਫਿਰ ਪਰੇਸ਼ਾਨੀ ਇਸ ਗੱਲਾਂ ਦੀ ਆਉਣੀ ਆਉਣੀ ਹੈ।
ਇੱਕ ਪਾਸੇ ਬਿਮਾਰੀ ਤੇ ਪੈਸੇ ਲੱਗੀ।
ਹਾਂ, ਇੱਕ ਪਾਸੇ ਬਿਮਾਰੀ ਤੇ ਲੱਗੀ ਜਾਂਦੇ, ਇੱਕ ਪਾਸੇ ਘਰ ਡਿੱਗ ਪਿਆ ਤੇ ਮੁਸ਼ਕਲਦਾਰੀ।
ਅਸੀਂ ਕਹਿੰਦੇ ਜੀ ਵੱਧ ਤੋਂ ਵੱਧ ਮਦਦ ਨਹੀਂ ਹੋਣੀ ਚਾਹੀਦੀ ਹੈ। ਬਹੁਤ ਗਰੀਬ ਪਰਿਵਾਰ ਆ, ਨਿੱਕੇ ਨਿੱਕੇ ਬੱਚੇ ਆ, ਵੇਖੋ ਛੋਟੇ ਛੋਟੇ ਬੈਠੇ ਆ। ਜੋ ਕੰਮ ਕਰਨ ਵਾਲਾ ਵਿਚਾਰਾ ਉਹ ਬੈਠਾ, ਉਹ ਕੰਮ ਨਹੀਂ ਕਰਨ ਜੋਗਾ ਹੈ ਤੇ ਬਹੁਤ ਮੁਸ਼ਕਲ ਦੀ ਗੱਲ ਆ।
ਬੀਤੇ ਕਈ ਦਿਨਾਂ ਤੋਂ ਜਿੱਥੇ ਪੰਜਾਬ ਵਿੱਚ ਹੜ੍ਹਾਂ ਦੀ ਮਾਰ ਕਾਰਨ ਕਈ ਇਲਾਕੇ ਪ੍ਰਭਾਵਿਤ ਹੋਏ ਨੇ ਤੇ ਦੂਸਰੇ ਪਾਸੇ ਜੇ ਬਾਰਿਸ਼ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਜਿਹੜੀ ਬਾਰਿਸ਼ ਆ ਉਹ ਪੰਜਾਬ ਵਿੱਚ ਪੈ ਰਹੀ ਹੈ ਤੇ ਕਈ ਨੁਕਸਾਨ ਨੇ ਲੋਕਾਂ ਦੇ ਜਿਹੜੇ ਵੱਡੇ ਪੱਧਰ ਤੇ ਹੋਏ ਨੇ। Moga ਜ਼ਿਲ੍ਹੇ ਵਿੱਚ ਵੀ ਅਸੀਂ ਇੱਕ ਬੀਤੇ ਦਿਨੀ 27 ਤਰੀਕ ਨੂੰ ਖਬਰ ਨਸ਼ਰ ਕੀਤੀ ਸੀ Moga ਜ਼ਿਲ੍ਹੇ ਦੇ ਪਿੰਡ ਜਨੇਰ ਦੀ। PTC news ਵੱਲੋਂ ਬੜੀ ਪ੍ਰਮੁੱਖਤਾ ਦੇ ਨਾਲ ਖਬਰ ਦਿਖਾਈ ਗਈ ਸੀ ਤੇ ਪਿੰਡ ਦੇ ਸਰਪੰਚ ਨੇ ਵੀ ਲੋਕਾਂ ਨੂੰ ਅਪੀਲ ਕੀਤੀ ਸੀ ਕਿ ਇਸ ਪਰਿਵਾਰ ਦੀ ਜਿਹੜੀ ਮਦਦ ਕੀਤੀ ਜਾਵੇ, ਘਰ ਵਿੱਚ ਕੋਈ ਵੀ ਕਮਾਈ ਵਾਲਾ ਵਿਅਕਤੀ ਨਹੀਂ। ਤੇ 27 ਤਰੀਕ ਨੂੰ ਇਹਨਾਂ ਦਾ ਜਿਹੜਾ ਮਕਾਨ ਆ ਉਹ ਢਹਿ ਢੇਰੀ ਹੋ ਜਾਂਦਾ ਬਾਰਿਸ਼ ਦੇ ਨਾਲ। ਦੇਖ ਸਕਦੇ ਹੋ ਤਸਵੀਰਾਂ, ਸਾਰਾ ਜਿਹੜਾ ਘਰ ਢਹਿ ਚੁੱਕਿਆ ਸੀ ਤੇ ਘਰ ਦੇ ਵਿੱਚ ਕੋਈ ਵੀ ਵਿਅਕਤੀ ਜਿਹੜਾ ਕਮਾਈ ਵਾਲਾ ਨਹੀਂ ਬਚਿਆ ਸੀਗਾ। ਸਾਰਾ ਦਾ ਸਾਰਾ ਘਰ ਜਿਹੜਾ ਤਹਿਸ ਨਹਿਸ ਹੋ ਗਿਆ ਸੀ ਤੇ ਪਰਿਵਾਰ ਜਿਹੜਾ ਅੱਜ ਵੀ ਛੱਤ ਤੋਂ ਬਾਹਰ ਆ, ਵਾਂਝਾ। ਲਗਾਤਾਰ ਜਿਹੜਾ ਪਰਿਵਾਰ ਦੀ ਮਦਦ ਜਿੱਥੇ ਪੰਚਾਇਤ ਵੱਲੋਂ ਕਿਹਾ ਗਿਆ ਕਿ ਅਸੀਂ ਵੀ ਕਰਾਂਗੇ ਤੇ ਨਾਲ ਦੀ ਨਾਲ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਗਈ ਸੀ ਕਿ ਜਿਹੜੀ ਇਸ ਪਰਿਵਾਰ ਦੀ ਜਿਹੜੀ ਮਦਦ ਆ ਉਹ ਕੀਤੀ ਜਾਵੇ। ਸਰਪੰਚ ਸਾਹਿਬ ਵੀ ਨੇ ਨਾਲ ਸਾਡੇ, ਮਾਤਾ ਜੀ ਵੀ। ਪਹਿਲਾਂ ਮਾਤਾ ਜੀ ਦੇ ਨਾਲ ਗੱਲਬਾਤ ਕਰਾਂਗੇ ਕਿ ਜਿਹੜਾ ਘਰ ਬੜਾ ਔਖਾ ਹੋ ਕੇ ਬਣਾਇਆ ਜਾਂਦਾ, ਜਦੋਂ ਢਹਿ ਜਾਂਦਾ ਤਾਂ ਪਰਿਵਾਰ ਦਾ ਮਨ ਜਿਹੜਾ ਬੜਾ, ਮਾਤਾ ਘਰ ਢਹਿ ਢੇਰੀ ਹੋ ਗਿਆ, ਘਰ 'ਚ ਕਮਾਈ ਵਾਲਾ ਨਹੀਂ। ਬੀਤੇ ਦਿਨੀ ਖਬਰ ਵੀ ਨਸ਼ਰ ਕੀਤੀ ਸੀ।
ਹਾਂਜੀ ਹਾਂਜੀ, ਬਸ ਭਾਈ ਸਾਡਾ ਘਰ ਸਾਰਾ ਢੇਰੀ ਹੋ ਗਿਆ ਜੀ। 9 ਸੀ 8 ਪਏ ਅੰਦਰ ਵੀ ਰੱਬ ਤਬ ਕੀ ਉਹਨਾਂ ਦੇ ਕਰਮ ਵਧੀ ਸੀਗੀ, ਜਾਂਦਾ ਬੱਚੇ ਬਾਹਰ ਹੋ ਗਏ, ਜੇ ਨਾ ਹੁੰਦੇ ਸਾਡਾ ਘਰ ਹੀ ਬਰਬਾਦ ਹੋ ਜਾਣਾ ਸੀ। ਹੁਣ ਤਾਂ ਮੇਰਾ ਘਰ ਹੀ ਡਿੱਗਿਆ, ਚਲੋ ਸਮਾਨ ਦਾ ਹੋ ਗਿਆ ਨੁਕਸਾਨ, ਠੀਕ ਹੈ ਨਾ।
ਮਤਲਬ ਘਰ 'ਚ ਕੌਣ ਕੌਣ ਆ ਕਮਾਈ ਵਾਲੇ?
ਹਾਂ, ਕਮਾਈ ਵਾਲਾ ਇੱਕ ਮੁੰਡਾ ਉਹ, ਇੱਕ ਦੂਜਾ ਅੱਡ ਹੈ ਵਿਚਾਰਾ। ਇਹ ਹੁਣ 8 ਜੀ ਆ, ਅੱਠਾਂ ਜੀਆਂ ਤੇ ਹੁਣ ਤੁਸੀਂ ਇੰਨਾ ਕੁ ਲਾ ਲਓ ਹਿਸਾਬ ਵੀ ਕਿੰਨਾ ਕੁ ਵਿਚਾਰਾ ਕੀ ਕਰੂਗਾ। ਮੁਸ਼ਕਲਦਾਰੀ ਹੈ ਨਾ ਇੱਕ ਬੰਦੇ ਨੂੰ, ਅੱਠਾਂ ਜੀਆਂ ਨੂੰ ਖਰਚਾ ਵੀ ਦੇਣਾ ਤੇ ਵੀ ਘਰ ਵੀ ਕਿਹੜੀ ਵਿਧੀ ਨਾਲ ਬਣਨਾ।
ਕਾਫੀ ਨੁਕਸਾਨ ਹੋ ਗਿਆ ਮਾਤਾ।
ਸਾਰੀ ਨੁਕਸਾਨ ਹੋ ਗਿਆ ਜੀ।
ਜ਼ਿਆਦਾ ਹੀ ਹੋ ਗਿਆ ਜੀ, ਜ਼ਿਆਦਾ ਹੀ ਹੋ ਗਿਆ ਜਾਣੀ ਦਾ ਵੀ ਇਹਦੇ 'ਚ ਹੁਣ ਤੁਹਾਨੂੰ ਵੀ ਦਿਸੀ ਜਾਂਦਾ, ਵੇਖੀ ਜਾਂਦੇ ਆ ਹਨਾ। ਤੇ ਕੋਈ ਆਪਾਂ ਕਿਹੜਾ ਇਸ ਗੱਲ 'ਚ ਦਾ ਵੀ ਝੂਠ ਹੈ।
ਬੀਤੇ ਦਿਨੀ ਖਬਰ ਲਗਾਈ ਸੀ ਆਪਾਂ ਘਰ ਦੀ, ਅੱਜ ਬਾਬਾ ਜੀ ਪਹੁੰਚੇ ਨੇ ਮਦਦ ਕਰਨ।
ਹਾਂਜੀ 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 ਹਾਂਜੀ, ਹਾਂ ਹਾਂ, ਇਸੇ ਕਰਕੇ ਖਬਰ ਲਵਾਈ ਸੀ ਵੀ ਜ਼ਿਆਦਾ ਨੁਕਸਾਨ ਹੋਇਆ ਕਰਕੇ। ਜੇ ਮਾੜਾ ਮੋਟਾ ਹੁੰਦਾ ਤਾਂ ਕਾਹਦਾ ਲਾਉਣੀ ਸੀ, ਆਪੇ ਕਰ ਲੈਂਦੇ ਬੱਚੇ ਹਨਾ, ਜੇ ਕਮਾਈ ਵਾਲੇ ਵੀ ਹੁੰਦੇ ਤਾਂ।
ਤੇ ਹੁਣ ਉਹ ਤਾਂ ਬੈਠਾ, ਹੁਣ ਤਾਂ 3 ਸਾਲ ਹੋ ਗਏ ਮੁੰਡੇ ਨੂੰ ਅਧਰੰਗ ਦੇ ਦੌਰੇ ਪਏ, ਉਹ ਤਾਂ ਬੈਠਾ, ਉਹ ਤਾਂ ਪੰਜੀ ਦਾ ਨਹੀਂ ਵਿਚਾਰਾ।
ਜਿਹਦਾ ਮਕਾਨ ਸੀ?
ਹਾਂ, ਮਕਾਨ ਸੀ ਜਿਨ੍ਹਾਂ ਦੇ।
ਮਾਤਾ, ਦਿਲ ਵੀ ਭਾਵੁਕ ਹੋ ਜਾਂਦਾ ਜਦੋਂ ਬਣਿਆ ਬਣਾਇਆ ਘਰ ਢਹਿ ਜਾਂਦਾ, ਪੁੱਤ ਦਾ ਘਰ ਢਹਿ ਗਿਆ।
ਹਾਂ, ਬਹੁਤ ਔਖੇ ਹੋ ਕੇ ਬਣਾਇਆ ਜਾ ਸੀਗਾ ਜਾਣੀ ਤਾਂ ਪਹਿਲਾਂ ਸਾਡੇ ਕਮਰੇ ਸੀ ਟਾਇਲ ਬੱਤਿਆਂ ਤੇ, ਉਹ ਡਿੱਗੇ ਸੀਗੇ ਉਦੋਂ ਅਸੀਂ ਬਾਹਰ ਬੁਰ ਕੇ ਬਚੇ ਹਾਂ। ਮੁੜ ਕੇ ਅਸੀਂ ਲੈਂਟਰ ਵੀ ਪਾ ਲਿਆ, ਹੁਣ ਲੈਂਟਰ ਵੀ ਸਾਡਾ ਗਿਆ ਜਾਣੀ ਦਾ। ਤੇ ਹੁਣ ਤਾਂ ਫਿਰ ਪਰੇਸ਼ਾਨੀ ਇਸ ਗੱਲਾਂ ਦੀ ਆਉਣੀ ਆਉਣੀ ਆ।
ਇੱਕ ਪਾਸੇ ਬਿਮਾਰੀ ਤੇ ਹੀ ਪੈਸੇ ਲੱਗੇ ਆ।
ਹਾਂ, ਇੱਕ ਪਾਸੇ ਬਿਮਾਰੀ ਤੇ ਲੱਗੀ ਜਾਂਦੇ, ਇੱਕ ਪਾਸੇ ਘਰ ਡਿੱਗ ਪਿਆ ਤੇ ਮੁਸ਼ਕਲਦਾਰੀ ਆ।
ਬਾਈ ਜੀ, ਅੱਜ ਬਾਬਾ ਜੀ ਪਹੁੰਚੇ ਨੇ, ਪੰਚਾਇਤ ਵੱਲੋਂ ਵੀ ਅਪੀਲ ਕੀਤੀ ਗਈ ਸੀ ਕਿ ਜਿਹੜੀ ਮਦਦ ਕੀਤੀ ਜਾਵੇ ਪਰਿਵਾਰ ਦੀ, ਅੱਜ ਮਦਦ ਕਰਨ ਲਈ ਪਹੁੰਚੇ ਆ, ਕੀ ਕਹਿਣਾ ਚਾਹੋਗੇ?
ਅਸੀਂ ਕਹਿੰਦੇ ਜੀ ਵੱਧ ਤੋਂ ਵੱਧ ਮਦਦ ਇਹਨਾਂ ਦੀ ਹੋਣੀ ਚਾਹੀਦੀ ਹੈ। ਬਹੁਤ ਗਰੀਬ ਪਰਿਵਾਰ ਆ, ਨਿੱਕੇ ਨਿੱਕੇ ਬੱਚੇ ਆ, ਵੇਖੋ ਛੋਟੇ ਛੋਟੇ ਬੈਠੇ ਆ। ਜੋ ਕੰਮ ਕਰਨ ਵਾਲਾ ਵਿਚਾਰਾ ਉਹ ਬੈਠਾ, ਉਹ ਕੰਮ ਨਹੀਂ ਕਰਨ ਜੋਗਾ ਹੈ ਅਤੇ ਬਹੁਤ ਮੁਸ਼ਕਿਲ ਦੀ ਗੱਲ ਆ।
ਕੋਈ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਕਿਹਾ ਲਿਖ ਕੇ?
ਹਾਂ, ਹਾਂਜੀ, ਪ੍ਰਸ਼ਾਸਨ ਨੂੰ ਵੀ ਕਿਹਾ ਗਿਆ ਸੀਗਾ ਵੀ ਜ਼ਰੂਰ ਆ ਕੇ ਮੌਕਾ ਵੇਖਣ ਅਤੇ ਕਰਨ ਇਹਨਾਂ ਨੂੰ।
ਸਾਡੇ ਨਾਲ ਸਰਪੰਚ ਸਾਹਿਬ ਨੇ। ਸਰਪੰਚ ਸਾਹਿਬ, ਅੱਜ ਬਾਬਾ ਜੀ ਪਹੁੰਚੇ ਨੇ, ਤੁਹਾਡੇ ਵੱਲੋਂ ਖਬਰ ਨਸ਼ਰ ਕਰਾਈ ਗਈ ਸੀ PTC news ਤੇ ਕਿ ਗਰੀਬ ਪਰਿਵਾਰ ਆ, ਉਹਦੀ ਮਦਦ ਕੀਤੀ ਜਾਵੇ, ਜਿਹੜਾ ਘਰ ਆ 27 ਤਰੀਕ ਨੂੰ ਢਹਿ ਗਿਆ ਤੇਜ਼ ਬਾਰਿਸ਼ ਦੇ ਕਾਰਨ, ਕਾਫੀ ਜਿਹੜਾ ਨੁਕਸਾਨ ਹੋਇਆ, ਜਿਹੜਾ ਬਿਮਾਰੀ ਤੋਂ ਪੀੜਤ ਆ ਇਹ ਜਿਹੜਾ ਨੌਜਵਾਨ ਸਾਡੇ ਨਾਲ ਖੜਾ, ਤੁਸੀਂ ਦੇਖ ਸਕਦੇ ਹੋ ਕਿ ਦਿਹਾੜੀ ਦੇ ਕਾਬਲ ਵੀ ਨਹੀਂਗਾ ਜਿਹਦਾ ਇਹ ਘਰ ਢਹਿ ਗਿਆ। ਤੇ ਸਰਪੰਚ ਸਾਹਿਬ, ਤੁਸੀਂ ਅਪੀਲ ਕੀਤੀ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਅਪੀਲ ਗੀਤ ਕਰਦੇ ਹਾਂ ਜੀ, ਜਿੱਥੇ ਤੁਸੀਂ PTC news ਅੱਗੇ ਵੀ ਪਹੁੰਚਿਆ ਤੇ ਅੱਗੇ ਵੀ ਪਹੁੰਚਦਾ, ਅੱਜ ਵੀ ਪਹੁੰਚਿਆ ਸਾਡੇ ਵਾਸਤੇ ਵੀ ਜਦੋਂ ਅਸੀਂ ਕਿਹਾ ਵਾ ਤੇ ਅੱਗੇ ਵੀ ਤੁਸੀਂ ਹੜ੍ਹਾਂ ਵਾਸਤੇ ਵੀ ਸਾਰਾ ਕੁਝ ਦਿਖਾ ਰਹੇ ਆ। ਸਾਡੇ ਪਿੰਡ ਦੀ ਇਹ ਖਬਰ ਵੀ ਚਲਾਈ ਤੁਸੀਂ, ਖਬਰ ਸੁਣ ਕੇ ਦੇਖ ਕੇ ਬਾਬਾ ਜੀ ਪਹੁੰਚੇ ਆ ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। PTC news ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੰਚਾਇਤ ਵੱਲੋਂ ਵੀ, ਮੈਂ ਆਪਦੇ ਵੱਲੋਂ ਸਰਪੰਚ ਪਰਮਿੰਦਰ ਸਿੰਘ ਪਿੰਡ ਜਨੇਰ PTC news ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜਿਹੜਾ ਇਹਨਾਂ ਨੇ ਇੱਥੇ ਪਹੁੰਚ ਕੇ ਇਹ ਗਰੀਬ ਪਰਿਵਾਰ ਦੀ ਮਦਦ ਕੀਤੀ ਹੈ।
ਸਰਪੰਚ ਸਾਹਿਬ ਲੱਗ
ਜੋ ਵੀ ਇਹਨਾਂ ਦੀ ਮਦਦ ਹੋ ਸਕਦੀ ਹੈ, ਗਰੀਬ ਪਰਿਵਾਰ ਆ ਬਿਲਕੁਲ ਵੀ, ਅਧਰੰਗ ਵੀ ਹੋਇਆ ਵਾ ਮੁੰਡੇ ਨੂੰ, ਵੀ ਕਮਾਈ ਦਾ ਕੋਈ ਸਾਧਨ ਨਹੀਂ ਗਾ, ਵੀ ਇਸ ਕਰਕੇ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਅਸੀਂ ਵੀ ਇਹਨਾਂ ਨੂੰ ਭਰੋਸਾ ਦਵਾਇਆ ਵਾ ਵੀ ਜਿੰਨਾ ਹੋ ਸਕਿਆ ਜਿਹੜੀ ਚੀਜ਼ ਦੀ ਚਾਹੀਦੀ ਹੈ ਤੁਸੀਂ ਮੈਨੂੰ ਦੱਸੋ ਵੀ ਮੈਂ ਵੀ ਲੈ ਕੇ ਦੇਵਾਂਗਾ। ਤੇ ਬਾਕੀ ਬਾਬਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਇਹਨਾਂ ਦੀ ਮਦਦ ਕਰਨ ਪਹੁੰਚੇ ਆ।
ਸਰਪੰਚ ਸਾਹਿਬ, ਵੱਡੇ ਵੱਡੇ ਦਾਨੀ ਪਏ ਆ, ਕਿਉਂਕਿ ਅੱਜ ਨਿੱਕੇ ਨਿੱਕੇ ਬੱਚੇ ਆ ਛੱਤ ਤੋਂ ਬਾਹਰ ਸੌਂਦੇ ਆ, ਦੱਸਿਆ ਗਿਆ ਕਿ ਸ਼ੈੱਡ ਦੇ ਥੱਲੇ ਪੈਂਦੇ ਆ, ਲੱਗਦਾ ਨਹੀਂ ਕਿ ਸਾਰਿਆਂ ਨੂੰ ਹੰਬਲਾ ਮਾਰਨ ਦੀ ਲੋੜ ਆ, ਜਿਸ ਤਰ੍ਹਾਂ ਬਾਬਾ ਜੀ ਪਹੁੰਚੇ ਸਾਰਿਆਂ ਨੂੰ ਸਾਡੀ ਮਦਦ ਕਰਨ।
ਹਾਂਜੀ ਹਾਂਜੀ, ਇਹ ਤਾਂ ਚਾਹੀਦਾ ਹੀ ਹੈ ਜੀ ਸਾਰਿਆਂ ਨੂੰ। ਹੁਣ ਕੱਲ੍ਹ ਵੀ ਅਸੀਂ ਸਾਡੇ ਪਿੰਡ ਤੋਂ ਇੱਥੇ 3 ਟਰਾਲੀਆਂ ਗਈਆਂ ਮੈਂ ਹੜ੍ਹ ਪੀੜਤਾਂ ਲਈ, ਸਮਾਨ ਲੈ ਕੇ, ਤੂੜੀ ਤੇ ਦਾਣਾ ਲੈ ਕੇ ਤੇ ਪਾਣੀ ਵਗੈਰਾ ਸਾਰਾ ਕੁਝ ਲੈ ਕੇ ਗਏ ਆ। ਰਾਤ ਹੀ ਆਏ ਆ ਮੁੰਡੇ ਤੇ ਵੱਧ ਤੋਂ ਵੱਧ ਕਰ ਰਹੇ ਆ। ਅਸੀਂ ਤਾਂ ਕਹਿੰਦੇ ਆ ਵੀ ਜਿਹਦੀ ਵੀ ਅਪੀਲ ਕਰਦੇ ਆ, ਜੋ ਵੀ ਕਰ ਸਕਦੇ ਆ ਮਦਦ ਵੱਧ ਤੋਂ ਵੱਧ ਕਰੋ ਇਹ ਪਰਿਵਾਰ ਦੀ, ਗਰੀਬ ਪਰਿਵਾਰ ਆ।
ਬਾਬਾ ਕੁਲਵਿੰਦਰ ਸਾਹਿਬ ਜੀ ਜਿਹੜੇ ਪੁੱਜੇ ਨੇ ਪਰਿਵਾਰ ਦੀ ਮਦਦ ਕਰਨ ਵਾਸਤੇ, ਸਰਪੰਚ ਸਾਹਿਬ ਨੂੰ ਉਹ ਮਾਇਆ ਦੇ ਰਹੇ ਨੇ, ਜਿੰਨੀ ਕੁ ਜ਼ਰੂਰਤ ਸੀ ਉਹਨਾਂ ਦੇ ਬੱਸ ਸੀਗਾ, ਉਹਨਾਂ ਨੇ ਮਦਦ ਕੀਤੀ ਹੈ ਕਿ ਇਸ ਪਰਿਵਾਰ ਦਾ ਜਿਹੜਾ ਮਕਾਨ ਉਹ ਜਿੰਨੇ ਕੁ ਜੋਗੇ ਆ ਲੈ ਕੇ ਪਹੁੰਚੇ। ਬਾਬਾ ਜੀ, ਕਿਸ ਤਰ੍ਹਾਂ ਤੁਸੀਂ ਇੱਥੇ ਵਿਧੀ ਬਣੀ ਕਿ ਇੱਥੇ ਜਾ ਕੇ ਮਦਦ ਕੀਤੀ ਜਾਵੇ, ਬੜੇ ਦੂਰੋਂ ਆਏ ਅੱਜ?
ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਕਰਦਾ ਮੈਂ PTC news ਦਾ, ਜਿਨ੍ਹਾਂ ਨੇ ਇਹ ਜਾ ਕੇ ਵਰਕਰਾਂ ਦੀ ਖਬਰ ਘਰ ਘਰ ਤੱਕ ਪਹੁੰਚਾਈ ਆ। ਕਿ ਇਹ ਖਬਰਾਂ ਪਹੁੰਚਣਗੇ ਤਾਂ ਫੇਰ ਹੀ ਪਤਾ ਲੱਗੂਗਾ, ਨਹੀਂ ਇਨਸਾਨ ਨੂੰ ਘਰੇ ਬੈਠੇ ਕੀ ਪਤਾ ਲੱਗੂਗਾ। ਐਡਾ ਵੱਡਾ ਕਹਿਰ ਹੋਇਆ ਇਸ ਪਰਿਵਾਰ ਦੇ ਵਿੱਚ। 8-10 ਜਿਹੜੇ ਜੀ ਸੀਗੇ, ਦੋ ਜਿਹੜੇ ਬੱਚੇ ਸਿਆਣੇ ਸੀਗੇ, ਉਹਨਾਂ ਚੋਂ ਇੱਕ ਬੱਚੇ ਨੂੰ ਅਧਰੰਗ ਹੋਇਆ ਵਾ, ਇੱਕ ਕਮਾਉਣ ਵਾਲਾ ਵਾ, ਤੇ ਉਹ ਕੀ ਕਰ ਸਕਦਾ, ਨਾ ਘਰ ਚਲਾਵੇ ਕਿ ਉਹ ਘਰ ਦੀ ਛੱਤ ਪਾਵੇ। ਤੇ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਜਿਹੜੇ ਵੀ ਇੱਥੇ ਪਰਿਵਾਰ ਦੇ ਵਿੱਚ ਸੇਵਾ ਕਰਨਗੇ। ਆਸ ਆ, ਹੋਰ ਵੀ ਆਸ ਹੈਗੀ ਆ, ਸਾਰੇ ਪਹੁੰਚੋ ਮਦਦ ਲਈ ਇਹਨਾਂ ਲਈ।
ਬਾਬਾ ਜੀ, ਤੁਸੀਂ ਹਾਲਾਤ ਦੇਖੇ ਆ, ਕਾਫੀ ਤਰਸਯੋਗ ਹਾਲਤ ਹੈ।
ਬਹੁਤ ਮੰਦਾ ਹਾਲ ਆ, ਮਨ ਨੂੰ ਬੜੀ ਪਰੇਸ਼ਾਨੀ ਹੋਈ। ਨਿੱਕੇ ਨਿੱਕੇ ਛੋਟੇ ਜਵਾਕ ਆਪ ਹੀ ਲੱਗੇ ਪੇਟਾਂ ਝਾੜਨ ਵਾਸਤੇ, ਤੇ ਘਰ ਦੇ ਬੈੱਡ, ਪੇਟੀਆਂ, ਅਲਮਾਰੀਆਂ ਜੋ ਵੀ ਉਹ ਸਾਰੀਆਂ ਤਹਿਸ ਨਹਿਸ ਹੋ ਗਈਆਂ, ਤੇ ਉਹ ਦਿਖਾਉਣ ਯੋਗ ਹੈ ਨਹੀਂ ਚੀਜ਼ਾਂ ਉਹ।
ਕੀ ਅਪੀਲ ਕਰੋਗੇ ਸੰਗਤ ਨੂੰ?
ਸੰਗਤ ਨੂੰ ਮੈਂ ਅਪੀਲ ਕਰਦਾ ਵੀ ਤੁਸੀਂ NRI ਬਹੁਤ ਦੇਸ਼ਾਂ ਵਿਦੇਸ਼ਾਂ ਤੁਹਾਡਾ ਧੰਨਵਾਦ ਆ, ਤੁਸੀਂ ਹੜ੍ਹਾਂ ਦੇ ਵਿੱਚ ਵੀ ਬਹੁਤ ਹੈਲਪ ਕਰ ਰਹੇ ਆ, ਤੇ ਆਓ ਵੀ ਇਹਨਾਂ ਪਰਿਵਾਰਾਂ ਵੱਲ ਵੀ ਝੱਕ ਗਏ। ਸਵੇਰ ਦੇ ਤੜਕੇ ਤੇ ਅਸੀਂ ਹੜ੍ਹਾਂ ਪਰਿਵਾਰਾਂ ਵੱਲ ਵੀ ਜਾ ਕੇ ਆਏ ਆ, ਕੁਛ ਲਿਸਟਾਂ ਤਿਆਰ ਕਰਕੇ ਲਏ ਜਿਹੜੀ ਚੀਜ਼ ਦੀ ਲੋੜ ਆ, ਤੇ ਆਉਂਦੇ ਸਮੇਂ ਨੂੰ ਅਸੀਂ ਉੱਥੇ ਵੀ ਪਹੁੰਚਣਾ ਵਾ ਸਾਰੇ ਰਲ ਕੇ। ਤੁਹਾਡਾ ਵੀ ਧੰਨਵਾਦ ਕਰਦੇ ਹਾਂ, ਤੁਸੀਂ ਸਾਥ ਦਿਓ ਇਹਨਾਂ ਪਰਿਵਾਰਾਂ ਦਾ ਆ ਕੇ, ਜਿਹੜੇ ਘਰ ਘਰ ਜਾ ਕੇ ਇਹ ਹਾਲ ਤੇ ਸਾਰਾ ਦੁੱਖ ਸੁੱਖ ਪੁੱਛਿਆ ਜਾਵੇ ਸਾਰਾ ਦਾ।
ਸਰਪੰਚ ਸਾਹਿਬ, ਕੋਈ ਪ੍ਰਸ਼ਾਸਨ ਵੱਲੋਂ ਕੋਈ ਆਇਆ ਫੋਨ ਡੀਸੀ ਸਾਹਿਬ ਵੱਲੋਂ ਜਾਂ ਕੋਈ ਰਾਬਤਾ ਕਾਇਮ ਹੋਇਆ ਪੰਚਾਇਤੀ ਲੈਵਲ ਤੇ ਵੀ ਇਹਦੀ ਮਦਦ ਕੀਤੀ ਜਾਵੇ ਜਾਂ ਕੋਈ ਨਰੇਗਾ 'ਚ ਹੀ ਇਹਨਾਂ ਦੀ ਮਦਦ ਹੋ ਜਾਏ ਜਿਹੜਾ ਇਹਨਾਂ ਦਾ ਰਹਿਣ ਬਸੇਰਾ ਬਣ ਸਕੇ?
ਹਾਂਜੀ, ਉਹ ਹੋਈ ਆ ਜੀ ਗੱਲ। ਉਹ ਕਹਿੰਦੇ ਜਿੰਨੀ ਵੀ ਹੋ ਸਕਦੀ ਵੱਧ ਤੋਂ ਵੱਧ ਮਦਦ ਇਹਨਾਂ ਦੀ ਕਰੋ ਤੇ ਜਿੰਨੇ ਵੀ ਹੋ ਸਕਦਾ ਵੀ ਜਿਹੜੀ ਵੀ ਚੀਜ਼ ਦੀ ਲੋੜ ਆ ਵੀ ਅਸੀਂ ਕਰਕੇ ਦੇਵਾਂਗੇ। ਪੰਚਾਇਤ ਵੱਲੋਂ ਵੀ ਇਹਨਾਂ ਨੂੰ ਭਰੋਸਾ ਪੂਰਾ ਦਿੱਤਾ ਗਿਆ ਵਾ ਵੀ ਜੋ ਹੋ ਸਕਦਾ ਵੀ ਜੋ ਸਾਨੂੰ ਦੱਸੋ, ਜੋ ਚੀਜ਼ ਚਾਹੀਦੀ ਹੈ ਵੀ ਉਹ ਤੁਹਾਨੂੰ ਕਰਕੇ ਦੇਵਾਂਗੇ।
ਤੁਸੀਂ ਅਪੀਲ ਕੀਤੀ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਜੀ, ਜਿੱਥੇ ਤੁਸੀਂ PTC news ਅੱਗੇ ਵੀ ਪਹੁੰਚਿਆ ਤੇ ਅੱਗੇ ਵੀ ਪਹੁੰਚਦਾ, ਅੱਜ ਵੀ ਪਹੁੰਚਿਆ ਸਾਡੇ ਵਾਸਤੇ ਵੀ ਜਦੋਂ ਅਸੀਂ ਕਿਹਾ ਵਾ ਤੇ ਅੱਗੇ ਵੀ ਤੁਸੀਂ ਹੜ੍ਹਾਂ ਵਾਸਤੇ ਵੀ ਸਾਰਾ ਕੁਝ ਦਿਖਾ ਰਹੇ ਆ। ਸਾਡੇ ਪਿੰਡ ਦੀ ਇਹ ਖਬਰ ਵੀ ਚਲਾਈ ਤੁਸੀਂ, ਖਬਰ ਸੁਣ ਕੇ ਦੇਖ ਕੇ ਬਾਬਾ ਜੀ ਪਹੁੰਚੇ ਆ ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। PTC news ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੰਚਾਇਤ ਵੱਲੋਂ ਵੀ, ਮੈਂ ਆਪਦੇ ਵੱਲੋਂ ਸਰਪੰਚ ਪਰਮਿੰਦਰ ਸਿੰਘ ਪਿੰਡ ਜਨੇਰ PTC news ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਵਾਂ।
ਬਿਲਕੁਲ, ਸਰਪੰਚ ਸਾਹਿਬ ਨੇ ਕਿਹਾ ਕਿ ਪੰਚਾਇਤ ਵੱਲੋਂ ਵੀ ਜਿਹੜੀ ਮਦਦ ਆ ਉਹ ਕੀਤੀ ਜਾਊ। ਅੱਜ ਸਮਾਜ ਸੇਵੀ ਬਾਬਾ ਕੁਲਵਿੰਦਰ ਸਾਵਰੀ ਜੀ ਪਹੁੰਚੇ ਨੇ, ਉਹਨਾਂ ਵੱਲੋਂ ਵੀ ਜਿਹੜੀ ਪਰਿਵਾਰ ਦੀ ਹੈ ਜਿਹੜੀ ਉਹ ਮਦਦ ਕੀਤੀ ਗਈ ਹੈ ਕਿ ਅਪੀਲ ਵੀ ਕੀਤੀ ਹੈ ਸੰਗਤ ਨੂੰ ਤੇ NRI ਵੀਰਾਂ ਨੂੰ ਕਿ ਅਜਿਹੇ ਪਰਿਵਾਰਾਂ ਦੀ ਜਿਹੜੀ ਬਾਂਹ ਉਹ ਫੜੀ ਜਾਵੇ ਤਾਂ ਜੋ ਜਿਹੜੇ ਅੱਜ ਦੋ ਵਕਤ ਦੀ ਰੋਟੀ ਤੋਂ ਮੁਹਤਾਜ ਨੇ ਉਹ ਕਿੱਥੋਂ ਘਰ ਪਾਉਣਗੇ। ਜੇਕਰ ਅਸੀਂ ਉਹਨਾਂ ਦੀ ਮਦਦ ਕਰਾਂਗੇ ਫਿਰ ਤੋਂ ਹੀ ਜਿਹੜੀ ਉਹਨਾਂ ਦੇ ਸਿਰ ਤੇ ਜਿਹੜੀ ਛੱਤ ਆ ਉਹ ਬਣੇਗੀ। ਕੈਮਰਾਮੈਨ ਨਸਾਰ ਦੇ ਨਾਲ ਸਰਬਜੀਤ ਸਿੰਘ ਰੌਲੀ, PTC news, Moga.